ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜੋ ਤੁਹਾਨੂੰ ਦਵਾਈ ਦੱਸਣ ਜਾ ਰਿਹਾ ਹਾਂ, ਉਹ ਹੈ ਵਧੇ ਹੋਏ ਕੈਸਟਰੋਲ ਲਈ, ਜੋ ਇੱਕ ਮਰੀਜ਼ ਨੂੰ ਦਿੱਤੀ ਜਿਸ ਦਾ ਕੈਸਟਰੋਲ 350 ਸੀ ਅਤੇ 20 ਦਿਨ ਲੈਣ ਤੋਂ ਬਾਅਦ ਉਹਨਾਂ ਦਾ ਕੈਸਟਰੋਲ ਨਾਰਮਲ 150 ਆ ਗਿਆ। ਇਸ ਲਈ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਅਲਸੀ ਦੇ ਬੀਜ ਲੈ ਲੈਣੇ ਹਨ 250-300 ਗ੍ਰਾਮ। ਉਸ ਨੂੰ ਲੋਹੇ ਦੀ ਕੜਾਹੀ ਵਿੱਚ ਪਾ ਕੇ ਹਲਕਾ ਭੁੰਨ ਲੈਣਾ ਹੈ। ਉਸ ਤੋਂ ਬਾਅਦ ਉਸ ਦਾ ਪਾਊਡਰ ਬਣਾ ਲਓ। ਜਦੋਂ ਵੀ ਰੋਟੀ ਖਾਵੋ ਤਾਂ ਉਸ ਨੂੰ ਤਾਜ਼ੇ ਪਾਣੀ ਨਾਲ ਇੱਕ ਜਾਂ ਅੱਧਾ ਚਮਚ ਲੈ ਲੈਣਾ ਹੈ। ਇਸੇ ਤਰ੍ਹਾਂ ਇੱਕ ਮਹੀਨਾ ਕਰਨ ਨਾਲ ਉਸ ਮਰੀਜ਼ ਦਾ ਕੈਸਟਰੋਲ ਤਾਂ ਨਾਰਮਲ ਹੋਇਆ ਹੋਇਆ ਹੀ, ਨਾਲ ਉਸ ਦਾ ਪੇਟ 2 ਤੋਂ 3 ਇੰਚ ਪੇਟ ਵੀ ਘਟ ਗਿਆ, ਵਜ਼ਨ ਵੀ ਘੱਟ ਹੋ ਗਿਆ। ਬਹੁਤ ਹੀ ਕਾਰਗਰ ਦਵਾਈ ਹੈ, ਇੱਕ ਵਾਰ ਜ਼ਰੂਰ ਵਰਤ ਕੇ ਦੇਖੋ। ਬਹੁਤ ਵਧੀਆ ਰਿਜ਼ਲਟ ਹਨ, ਬਹੁਤ ਵਧੀਆ ਨਤੀਜੇ ਹਨ। ਸਤਿ ਸ੍ਰੀ ਅਕਾਲ, ਧੰਨਵਾਦ ਦੋਸਤੋ।